ਪ੍ਰੋਗਰਾਮ ਜੀਵਨ ਜਾਚ ਦੇ ਵਿੱਚ ਸਵਾਗਤ ਹੈ ਜੀ, ਔਰ ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਨੇ ਸਰਦਾਰ ਮਨਜੀਤ ਸਿੰਘ ਜੀ ਨਿਊਯਾਰਕ। ਸੋ ਅੱਜ ਅਸੀਂ ਭਾਜੀ ਤੁਹਾਡੇ ਕੋਲ ਇਹ ਜਾਣਨਾ ਚਾਹਾਂਗੇ ਸਭ ਤੋਂ ਪਹਿਲਾਂ ਕਿ ਦਿਨ ਦੀ ਸ਼ੁਰੂਆਤ ਹੁੰਦੀ ਹੈ ਸਵੇਰ ਤੋਂ
ਜੀ,
ਕਿਉਂਕਿ ਡਿਪਰੈਸ਼ਨ ਅੱਜ ਦੇ ਜ਼ਮਾਨੇ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਰੋਗ ਡਿਪਰੈਸ਼ਨ ਹੈ।
ਬਿਲਕੁਲ।
ਔਰ ਜਿੰਨਾ ਕਿ ਤੁਸੀਂ ਮੈਨੂੰ ਆਫ the camera ਵੀ ਦੱਸਿਆ ਸੀਗਾ ਕਿ ਜਿਹੜੀ ਸ਼ੁਰੂਆਤ ਹੈ ਡਿਪਰੈਸ਼ਨ ਦੀ, ਉਹ ਸਾਡੇ ਜੀਵਨ ਜਾਂਚ ਤੋਂ ਨਿਕਲਦੀ ਹੈ।
ਬਿਲਕੁਲ। ਬਿਲਕੁਲ।
ਸੋ ਤੁਸੀਂ ਦੱਸੋ ਕਿ ਸਾਨੂੰ ਸਵੇਰ ਦੀ ਸ਼ੁਰੂਆਤ ਜਿਹੜੀ ਇਨਸਾਨ ਨੂੰ ਕਿਵੇਂ ਕਰਨੀ ਚਾਹੀਦੀ, ਕਿੱਥੋਂ ਸ਼ੁਰੂ ਹੋਣੀ?
ਸਭ ਤੋਂ ਪਹਿਲਾਂ ਤਾਂ ਆਪਾਂ ਇਹ ਦੇਖੀਏ ਕਿ ਆਪਾਂ ਰਾਤੀ ਖਾਧਾ ਕੀ ਆ,
ਜੀ।
ਸੌਣ ਦਾ ਤੁਹਾਡਾ ਟਾਈਮ ਕੀ ਆ, ਜ਼ਰੂਰੀ ਆ।
ਜੀ।
ਸਾਡੇ ਜੀਵਨ ਦੇ ਸਰੀਰ ਦੇ ਦੋ ਆਰਗਨ ਆ, ਇੱਕ ਲੀਵਰ ਤੇ ਇੱਕ ਹਾਰਟ, ਜਿਹੜੇ ਸਾਰੀ ਰਾਤ ਵਰਕ ਕਰਦੇ ਆ।
ਜੀ। ਜੀ।
ਜਿਉਂ ਸਾਡੇ ਜਨਮ ਤੋਂ ਲੈ ਕੇ ਮੌਤ ਤੱਕ ਇਹ ਦੋ ਆਰਗਨ ਜਿਹੜੇ ਆ, ਇਹ ਆਰਾਮ ਨਹੀਂ ਕਰਦੇ, ਹਨਾ, ਇਹ ਕੰਟੀਨਿਊ ਕੰਮ ਕਰਦੇ ਆ।
ਇਹ ਕਦੀ ਨਹੀਂ। ਜੀ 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 ਜੀ।
ਜਦੋਂ ਅਸੀਂ ਰਾਤ ਨੂੰ ਸੌਂਦੇ ਆ, ਉਸ ਤੋਂ ਬਾਅਦ ਇਹ ਪ੍ਰੋਸੈਸਿੰਗ ਕਰਦੇ ਆ ਫੂਡ ਦੀ, ਤਾਂ ਹੀ ਸਾਨੂੰ ਸਵੇਰ ਨੂੰ ਜਿਹੜੀ ਆ ਖਾਧਾ ਉਹਨੂੰ ਉਹਦੀ ਵੇਸਟੇਜ ਬਣਦੀ ਹੈ ਜੀ।
ਜੀ। ਜੋ ਜੋ ਅਸੀਂ ਖਾਧਾ ਨੂੰ ਜੀ।
ਹੁਣ ਰਾਤ ਸਾਰੀ ਜਿਹੜਾ ਬੰਦਾ ਕੰਮ ਕਰਦਾ ਰਿਹਾ ਹੋਵੇ, ਆਪਾਂ ਉਹਨੂੰ ਸਵੇਰੇ ਸਵੇਰੇ ਕੀ ਦੇਣਾ?
ਜੀ।
ਆਮ ਕਰਕੇ ਅਸੀਂ ਦੇਖਦੇ ਹਾਂ ਵੀ ਫਟਾਫਟ ਚਾਹ ਦਾ ਕੱਪ ਪੀਤਾ, ਗਰਮ ਕੀਤਾ, ਹਨਾ, ਫਟਾਫਟ।
ਜੀ।
ਉਹ ਅੱਗੇ ਰਾਤ ਦਾ ਜਿਹੜਾ ਤਿੰਨ ਸੌ ਸਾਢੇ ਤਿੰਨ ਸੌ ਡਿਗਰੀ ਦੇ ਉੱਤੇ ਕੰਮ ਕਰ ਰਿਹਾ ਜਿਹੜਾ ਪਾਰਟ, ਅੰਦਰ ਦੀ ਰਾਤ ਦੀ ਵੇਸਟੇਜ ਤਾਂ ਹੀ ਬਣਦੀ ਨਾ ਕਿ ਢਾਈ ਸੌ ਤਿੰਨ ਸੌ ਡਿਗਰੀ ਉਸ ਵੇਲੇ ਵੇਸਟ ਡਿਗਰੀ ਹੁੰਦੀ ਹੈ, ਤਾਂ ਹੀ ਵੇਸਟ ਬਣਦੀ ਨਾ, ਹਾਂ, ਤਾਂ ਹੀ ਵੇਸਟ ਬਣਦੀ ਨਾ।
ਜੀ। ਅੱਛਾ ਦੀ ਲੀਵਰ ਦੀ। ਜੀ।
ਹੁਣ ਉਹ ਰਾਤ ਸਾਰੀ ਇੱਕ ਬੰਦਾ ਕੰਮ ਕਰ ਰਿਹਾ, ਉੱਤੋਂ ਸਵੇਰੇ ਉੱਠਦਿਆਂ ਸਾਰ ਤੁਸੀਂ ਗਰਮ ਗਰਮ ਉਹਨੂੰ ਚਾਹ ਦੇਣੀ ਸ਼ੁਰੂ ਕਰ ਦਿੰਦੇ, ਉਹ ਰਹਿੰਦਾ ਖੁੰਦਾ ਵੀ ਬੰਦੇ ਉਹਦਾ ਬੇੜਾ ਗਰਕ ਹੋ ਜਾਂਦਾ।
ਜੀ। ਜੀ।
ਜਿਹੜਾ ਲੀਵਰ ਆ, ਉਹ ਸਾਡੇ ਸਰੀਰ ਦਾ ਇੱਕ ਇੰਜਨ ਦਾ ਮੇਨ ਪਾਰਟ ਆ ਕਿ ਜਿੰਨੀ ਵੀ ਅਸੀਂ ਫੂਡ ਖਾਣਾ ਆ, ਉਸ ਫੂਡ ਦੀ ਪ੍ਰੋਸੈਸਿੰਗ ਜਾਂ ਹਰ ਚੀਜ਼ ਉਹਦੇ ਵਿੱਚੋਂ ਜਿਹੜੀ ਕੱਢਣੀ ਆ, ਔਰਗਨਾਂ ਨੂੰ ਦੇਣੀ ਆ, ਉਹ ਲੀਵਰ ਦਾ ਕੰਮ ਆ।
ਜੀ। ਜੀ ਜੀ। ਲੀਵਰ ਦਾ ਕੰਮ।
ਲੀਵਰ ਨੂੰ ਸੰਭਾਲਣਾ ਬਹੁਤ ਜ਼ਰੂਰੀ ਆ।
ਜੀ।
ਜਦੋਂ ਸਵੇਰੇ ਉੱਠਦਾ ਉੱਠਦੇ ਹੋ, ਸਭ ਤੋਂ ਪਹਿਲਾਂ ਕੋਸ਼ਿਸ਼ ਕਰੋ ਕਿ ਰਾਤ ਨੂੰ ਜਿਹੜੇ ਆਮਲੇ ਲੈ ਲਓ।
ਜੀ। ਜੀ।
ਵੈਸੇ ਜਿਹੜਾ ਅਚਾਰ ਆ ਕੱਚੇ ਆਮਲਿਆਂ ਦਾ ਤੁਸੀਂ ਲੈ ਸਕਦੇ ਹੋ, ਪਰ ਸੁੱਕੇ ਆਮਲੇ ਲੈ ਲਓ।
ਜੀ। ਜੀ।
ਰਾਤ ਨੂੰ ਕੱਚ ਦੇ ਗਲਾਸ ਦੇ ਵਿੱਚ ਇੱਕ ਆਮਲੇ ਦਾ ਹਿੱਸਾ ਰਾਤ ਨੂੰ ਭਿਉਂ ਲਓ।
ਜੀ।
ਸਵੇਰੇ ਉੱਠਦਿਆਂ ਸਾਰ ਉਹ ਆਮਲਾ ਵੀ ਖਾ ਲੈਣਾ ਤੇ ਪਾਣੀ ਵੀ ਪੀ ਲੈਣਾ।
ਜੀ। ਜੀ।
ਉਸ ਤੋਂ ਸਭ ਤੋਂ ਪਹਿਲਾਂ ਤਾਂ ਵੈਸੇ ਕੀ ਕਰਨਾ, ਜਦੋਂ ਵੀ ਉੱਠਦੇ ਹੋ ਦੋ ਘੁੱਟਾਂ ਪਾਣੀ ਦੀਆਂ ਪੀਓ।
ਜੀ।
ਬੁਰਸ਼ ਕਰ ਬੁਰਸ਼ ਕਰਨ ਤੋਂ ਪਹਿਲਾਂ ਜਿਹੜਾ ਪਹਿਲਾ ਲਵ ਆ ਉਹ ਤੁਹਾਡਾ ਅੰਦਰ ਨਿਕਲਣਾ ਚਾਹੀਦਾ, ਉਹਨੂੰ ਬਾਹਰ ਨਾ ਸਿੱਟੋ।
ਜੀ।
ਦੂ ਉਸ ਤੋਂ ਬਾਅਦ 'ਚ ਬੁਰਸ਼ ਕਰ ਲਓ। ਬੁਰਸ਼ ਕਰਨ ਤੋਂ ਬਾਅਦ 'ਚ ਦਾਤਨ ਕਰੋ ਜਾਂ ਬਹੁਤੀ ਪੇਸਟ ਲਾਉਣ ਦੀ ਲੋੜ ਨਹੀਂ, ਜਾਂ ਅਸੀਂ ਬਹੁਤ ਬਹੁਤ ਜ਼ਿਆਦਾ ਪੇਸਟ ਲਾਉਣੇ ਉਹ ਵੀ ਨੁਕਸਾਨਦੇਹ ਆ।
ਜੀ।
ਉਸ ਤੋਂ ਬਾਅਦ ਤੁਸੀਂ ਜਿਹੜਾ ਰਾਤ ਨੂੰ ਆਂਵਲਾ ਭੇਜਿਆ, ਭੇਣਾ ਕੱਚ ਦੇ ਗਲਾਸ 'ਤੇ, ਕਿਸੇ ਮੈਟਲ 'ਚ ਨਾ ਭਿਓ।
ਜੀ।
ਉਹਨੂੰ ਕੱਚ ਦੇ ਗਲਾਸ 'ਚ ਭੇ ਕੇ ਸਵੇਰੇ ਉੱਠਦਿਆਂ ਸਾਰ ਉਹ ਆਂਵਲਾ ਲੈ ਲਓ। ਦੂਜੇ ਦਿਨ ਕਤੀਰਾ ਗੂੰਦ ਲੈ ਲਓ, ਰਾਤ ਨੂੰ ਭੇਂ ਦਿਓ, ਫੁੱਲ ਜਾਂਦਾ, ਸਵੇਰੇ ਕਤੀਰਾ ਗੂੰਦ ਲੈ ਲਓ।
ਜੀ।
ਉਸ ਤੋਂ ਅਗਲੇ ਦਿਨ ਤੁੱਕ ਮਲੰਗਾ, ਜਿਹਨੂੰ ਤੁਲਸੀ ਦੇ ਬੀਜ ਕਹਿੰਦੇ ਆ, ਤੁੱਕ ਮਲੰਗਾ, ਉਹ ਰਾਤ ਨੂੰ ਭੇਂ ਦਿਓ ਚਮਚਾ, ਸਵੇਰੇ ਨਿਰਨੇ ਕਾਲਜ।
ਠੀਕ ਠੀਕ ਹੈ। ਮਤਲਬ ਹਰ ਹਰ ਦਿਨ ਅਲੱਗ ਚੀਜ਼ ਹੈ।
ਹਰ ਦਿਨ ਅਲੱਗ ਲੈ ਲਓ।
ਠੀਕ ਹੈ।
ਉਸ ਤੋਂ ਬਾਅਦ ਫਿਰ ਤੁਸੀਂ ਆਂਵਲਾ ਰਿਪੀਟ ਕਰ ਸਕਦੇ ਹੋ।
ਜੀ।
ਹਾਂਜੀ, ਤ੍ਰਿਫਲਾ ਵੀਕ ਦੇ ਵਿੱਚ ਤ੍ਰਿਫਲਾ ਯਾਨੀ ਆਂਵਲਾ, ਹਰੜ ਤੇ ਬਹੇੜਾ, ਇਹ ਤਿੰਨ ਚੀਜ਼ਾਂ ਦੇ ਨਾਲ ਤ੍ਰਿਫਲਾ ਬਣਦਾ।
ਹੂੰ। ਜੀ।
ਕੋਸ਼ਿਸ਼ ਕਰੋ ਵੀਕ ਦੇ ਵਿੱਚ ਜਿੱਦਣ ਤੁਸੀਂ ਘਰ ਰਹਿੰਦੇ ਹੋ, ਜੇ ਤਾਂ ਤੁਸੀਂ ਕੰਮ ਤੇ ਜਾ ਰਹੇ ਹੋ ਉਦਣ ਨਾ ਲਾਓ।
ਜੀ। ਹੂੰ।
ਲੱਸੀ ਦੇ ਵਿੱਚ, ਦਹੀਂ ਦੀ ਲੱਸੀ ਦੇ ਵਿੱਚ ਬਣਾ ਕੇ ਤੁਸੀਂ ਨਿਰਨੇ ਕਾਲਜੇ ਤ੍ਰਿਫਲਾ ਜਿਹੜਾ ਵੀਕ ਦੇ ਵਿੱਚ ਇੱਕ ਵਾਰੀ ਹਰ ਰੋਜ਼। ਹਾਂ, ਕੋਸ਼ਿਸ਼ ਕਰੋ ਧਨੀਆ, ਪੁਦੀਨਾ ਤੇ ਬੇਜ਼ਲ, ਜਾਂ ਜਿਹਨੂੰ ਤੁਲਸੀ ਕਹਿੰਦੇ ਆ, ਤੁਲਸੀ ਦੇ ਪੱਤੇ ਸੁਕਾ ਕੇ ਰੱਖ ਲਓ, ਜੇ ਨਹੀਂ ਸਦਾ ਬਾਹਰੋਂ ਉਹਦੀ ਚਟਣੀ ਬਣਾ ਕੇ ਘਰ 'ਚ ਰੱਖੋ।
ਜੀ। ਹਾਂ।
ਨਿਰਨੇ ਕਾਲਜੇ ਚਾਰ ਤੋਂ ਪੰਜ ਚਮਚੇ ਜਿਹੜੇ ਪਾਣੀ ਦੇ ਵਿੱਚ ਘੋਲ ਕੇ ਨਿਰਨੇ ਕਾਲਜੇ ਉਹ ਲਾ ਲਓ। ਹੁਣ ਕੀ ਹੋ ਗਿਆ, ਇਹਦਾ ਹੋ ਗਿਆ ਲੀਵਰ ਦੀ।
ਜੀ।
ਲੀਵਰ ਦੇ ਵਾਸਤੇ ਸਮਝ ਲਓ ਤੁਹਾਡਾ ਆਂਵਲਾ ਹੋ ਗਿਆ, ਪੇਟ ਨੂੰ ਠੰਡਾ ਰੱਖਣ ਵਾਸਤੇ ਤੁਲਸੀ ਹੋ ਗਈ, ਜਿਹੜਾ ਜਿਹੜਾ ਲੀਵਰ ਦੀ ਠੰਡ ਹੋਰ ਜਿਹੜੀ ਕਰਨ ਵਾਸਤੇ ਧਨੀਆ ਜਿਹੜਾ ਧਨੀਆ ਜਿਹੜਾ ਇਹ ਲੀਵਰ ਨੂੰ ਸਾਫ਼ ਕਰਦਾ ਧਨੀਆ ਜਿਹੜਾ।
ਜੀ। ਜੀ।
ਇਹ ਚੀਜ਼ਾਂ ਤੁਹਾਡੀਆਂ ਸਵੇਰ ਦੀਆਂ ਆ। ਜਦੋਂ ਵੀ ਉੱਠਦੇ ਹੋ ਰਾਤ ਨੂੰ ਇਹ ਚੀਜ਼ਾਂ ਭਿਉਂ ਕੇ ਰੱਖੋ ਤਾਂ ਸਵੇਰੇ ਉੱਠ ਕੇ ਇਹਨਾਂ ਦਾ ਸੇਵਨ ਕਰੋ। ਤੁਹਾਡੀਆਂ ਸਾਰੀਆਂ ਬਿਮਾਰੀਆਂ ਦਾ ਹੱਲ ਇੱਥੋਂ ਹੀ ਸ਼ੁਰੂ ਹੋਣਾ ਹੈ। ਸ਼ੁਰੂਆਤ ਤੁਸੀਂ ਇੱਥੇ ਕਰੋ। ਹਾਂਜੀ, ਠੀਕ ਹੈ ਜੀ।
ਬਿਲਕੁਲ ਠੀਕ ਹੈ। ਅੱਛਾ, ਇਹ ਤੇ ਮਤਲਬ ਜਿਹੜਾ ਤੁਸੀਂ ਨੁਕਤਾ ਦੱਸਿਆ ਇਹ ਹਰ ਇਨਸਾਨ ਵਾਸਤੇ ਹੈ ਕਿ ਜਾਂ ਬਜ਼ੁਰਗਾਂ ਵਾਸਤੇ ਹੈ ਜਾਂ ਨੌਜਵਾਨਾਂ, ਹਰ ਇੱਕ ਨੂੰ ਇਹੀ?
ਹਰ ਨਾ ਨਾ ਹਰ ਇਨਸਾਨ ਤੇ ਸਾਡੇ ਜਨਮ ਤੋਂ ਲੈ ਕੇ ਐਂਡ ਆਫ ਲਾਈਫ ਇਹ ਨੁਸਖਾ ਹਰ ਇੱਕ ਵਾਸਤੇ ਚਾਹੀਦਾ, ਕਿਉਂਕਿ ਲੀਵਰ ਹਰ ਇੱਕ ਦਾ ਆ।
ਜੀ। ਹਰ ਇੱਕ ਦਾ ਲੀਵਰ।
ਜਿੰਨੀਆਂ ਅੱਜ ਬਿਮਾਰੀਆਂ ਨੇ ਉਹ ਨੜਿੰਨਵੇਂ ਪਰਸੈਂਟ ਲੀਵਰ ਤੋਂ ਸ਼ੁਰੂ ਹੁੰਦੀਆਂ। ਜਦੋਂ ਸਾਡਾ ਲੀਵਰ ਬਿਮਾਰ ਹੁੰਦਾ, ਕਿਉਂਕਿ ਉਹਨੇ ਲੀਵਰ ਨੇ ਪ੍ਰੋਸੈਸਿੰਗ ਕਰਨੀ ਹੈ, ਜਦੋਂ ਖੁਦ ਹੀ ਬਿਮਾਰ ਹੋਇਆ ਉਹਨੇ ਪ੍ਰੋਸੈਸਿੰਗ ਨਹੀਂ ਕਰਨੀ।
ਜੀ। ਜੀ।
ਬਸ ਇਹ ਜ਼ਰੂਰੀ ਆ।
ਅੱਛਾ ਭਾਜੀ, ਆਮ ਤੌਰ ਤੇ ਜਿਹੜੇ ਡਾਕਟਰ ਨੇ ਉਹ ਉਹਨਾਂ ਦੇ ਵੱਖ-ਵੱਖ ਥਿਊਰੀਆਂ ਚੱਲਦੀਆਂ ਕਿ ਇਨਸਾਨ ਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ ਸਾਰੇ ਦਿਨ ਦੇ ਵਿੱਚ। ਤੁਹਾਡੇ ਹਿਸਾਬ ਦੇ ਨਾਲ ਕੀ ਕੰਮ ਦੇ ਹਿਸਾਬ ਨਾਲ ਵੰਡਿਆ ਜਾਂਦਾ ਖਾਣਾ ਕਿ ਜਾਂ?
ਹਾਂ, ਇਹ ਬਹੁਤ ਜ਼ਰੂਰੀ ਆ।
ਜੀ।
ਹੁਣ ਸਾਡੀ ਜਿਹੜੀ ਪਹਿਲੀ ਖੁਰਾਕ ਹੁੰਦੀ ਸੀ ਜਦੋਂ ਆਪਾਂ ਪਿੰਡਾਂ 'ਚ ਰਹਿਣ ਵਾਲੇ ਆ, ਵੀ ਆਮ ਕਰਕੇ ਕਣਕ ਤੇ ਮੱਕੀ ਤੇ ਛੋਲੇ ਤੇ ਜੌਂ।
ਜੀ। ਹਾਂਜੀ। ਜੀ।
ਜਿਹੜੀ ਕਣਕ ਹੈ, ਕਣਕ ਵੈਸੇ ਸਾਡੀ ਖੁਰਾਕ ਨਹੀਂ।
ਜੀ।
ਕਣਕ ਇਹ ਬਾਬਰ ਦੇ ਟਾਈਮ ਦੇ ਵਿੱਚ ਆਈ ਆ ਪਹਿਲਾਂ, ਉਹ ਵੀ ਦੇਸੀ ਕਣਕ ਹੁੰਦੀ ਸੀ, ਗੋਲ ਗੋਲ ਹੁੰਦੀ ਸੀ, ਬੜਾ ਲੰਬੇ ਲੰਬੇ ਹੁੰਦੇ ਸੀ।
ਹਾਂਜੀ।
ਉਦੋਂ ਬਾਅਦ 'ਚ ਇਹਨਾਂ ਨੂੰ ਸਮਝ ਲਓ ਬ੍ਰਿਟਿਸ਼ ਗੌਰਮੈਂਟ ਜਿਹੜੀ ਆ ਉਹ ਲੈ ਕੇ ਆਈ ਹੈ ਇਹਨਾਂ।
ਉਹ ਲੈ ਕੇ ਆਈ।
ਉਹ ਅਠਾਰਾਂ ਸੌ ਚੁਰੰਜਾ ਦੇ ਵਿੱਚ ਉਹਨਾਂ ਨੇ ਦੇਖਿਆ ਵੀ ਇਹ ਪੰਜਾਬੀਆਂ ਨੂੰ ਕਿੱਦਾਂ ਆਪਾਂ ਹਿਸਾਬ ਕਿਤਾਬ ਇਹਨਾਂ ਦਾ ਲਾਉਣਾ, ਵੀ ਉਹ ਕਣਕ ਲੈ ਕੇ ਆਏ, ਉਹਨੂੰ ਹਾਈਬ੍ਰਿਡ ਕਰ ਲਈ। ਸਾਡੇ ਜ਼ਿਮੀਂਦਾਰ ਭਰਾ ਜਿਹੜੇ ਨੇ ਉਹ ਇਸ ਕਣਕ ਦੇ ਉੱਤੇ ਉਹਨਾਂ ਨੇ ਫੋਕਸ ਕਰ ਲਿਆ। ਕਣਕ ਜਿਹੜੀ ਆ ਉਹ ਬੰਦਾ ਖਾਵੇ ਜਿਹੜਾ ਪਸੀਨਾ ਕੱਢਦਾ ਬਾਡੀ ਦਾ, ਉਹਨੂੰ ਕੋਈ ਨੁਕਸਾਨ ਨਹੀਂ ਕਰਦੀ।
ਜੀ। ਜੀ।
ਚੌਲ, ਕਣਕ ਤੇ ਆਲੂ, ਇਹ ਚਿੱਟੀ ਖੰਡ, ਉਹ ਬੰਦਾ ਖਾਵੇ ਜਿਹੜਾ ਜ਼ੋਰ ਵਰਜਿਸ਼ ਕਰਦਾ।
ਜੀ।
ਜਿਹੜੀ ਆਪਣੀ ਤੀਜੀ ਕਿਡਨੀ ਖੋਲਦਾ। ਤੀਜੀ ਕਿਡਨੀ ਕਿਹੜੀ ਆ? ਆਪਣੇ ਮਸਾਮ, ਜਿਹੜਾ ਪਸੀਨਾ ਕੱਢ ਕੇ ਬਾਹਰ ਕੱਢ ਦਿੰਦਾ ਉਹਨੂੰ।
ਜੀ।
ਜਿਹੜਾ ਬੰਦਾ ਕੁਰਸੀ ਤੇ ਬੈਠਾ ਰਹਿੰਦਾ ਜਾਂ ਉਹਦਾ ਕੋਈ ਵਰਕਿੰਗ ਡਰਾਈਵਰ ਆ ਜਾਂ ਹੋਰ ਆ, ਉਹਦਾ ਫਿਜ਼ੀਕਲ ਤੌਰ ਤੇ ਉਹਦੀ ਐਕਸਰਸਾਈਜ਼ ਹੈ ਨਹੀਂ, ਉਹਦੇ ਲਈ ਕਣਕ ਬਿਲਕੁਲ ਠੀਕ ਨਹੀਂ ਗੀ।
ਹਾਂਜੀ ਹਾਂਜੀ
ਉਹ ਕੀ ਕਰੇ, ਕੋਸ਼ਿਸ਼ ਕਰੇ ਵੀ ਜਿੰਨਾ ਵੀ ਹੋ ਸਕੇ, ਜਿੱਦਾਂ ਕੋਧਰਾ ਹੋਇਆ, ਹਾਂਜੀ,
ਜੀ ਜੀ, ਰਾਗੀ,
ਰਾਗੀ ਦਾ ਆਟਾ ਹੋ ਗਿਆ। ਆਪਣੀ ਐਕਚੁਅਲੀ ਤਾਂ ਜਿਹੜੀ ਆਪਣੀ ਖੁਰਾਕ ਕੋਧਰਾ ਸੀ, ਬਾਜਰਾ ਸੀ।
ਜੀ ਜੀ
ਜਿਹੜੀ ਹੁਣ ਤੁਹਾਨੂੰ ਆਪਾਂ ਨੂੰ ਯਾਦ ਆ, ਪਰ ਜਦੋਂ ਸਰਦੀਆਂ ਦੇ ਦਿਨਾਂ ਦੇ ਵਿੱਚ ਆਪਣੀ ਆਮ ਘਰਾਂ ਦੀ ਖੁਰਾਕ ਜਿਹੜੀ ਸੀ ਮੱਕੀ ਦਾ ਆਟਾ ਤੇ ਸਾਗ ਹੁੰਦਾ ਸੀ, ਕਿਉਂਕਿ ਮੱਕੀ ਦਾ ਆਟਾ ਜਿਹੜਾ ਗਲੂਟਨ ਫ੍ਰੀ ਆ, ਉਹ ਫਟਾਫਟ ਤੁਹਾਡੇ ਪਚ ਜਾਂਦਾ।
ਜੀ ਜੀ
ਤੁਹਾਡੇ ਹੱਥ ਦੇ ਵਿੱਚ ਆਪਣੇ ਤੇ ਫੋਨ ਆ, ਗੂਗਲ ਆ, ਇਹਦਾ ਫਾਇਦਾ ਲਓ। ਜਿੱਥੇ ਇਹਦੇ ਵਿੱਚ ਨੁਕਸਾਨ ਹੈ ਤੇ ਫਾਇਦੇ ਵੀ ਬਹੁਤ ਆ। ਇਹਦਾ ਫਾਇਦਾ ਇਹ ਲਓ ਵੀ ਜਿਹੜੇ ਬੰਦੇ ਜ਼ੋਰ ਦਾ ਕੰਮ ਨਹੀਂ ਕਰਦੇ ਉਹ ਗਲੂਟਨ ਫ੍ਰੀ ਚੀਜ਼ਾਂ ਖਾਣ।
ਜੀ।
ਜਿੰਨੀਆਂ ਬਿਮਾਰੀਆਂ ਆਉਣੀਆਂ, ਚਾਹੇ ਚਾਹੇ ਤੁਹਾਨੂੰ ਬਲੱਡ ਸ਼ੂਗਰ ਆ, ਬਲੱਡ ਪ੍ਰੈਸ਼ਰ ਆ, ਕੈਸਟਰੋਲ ਆ, ਜੋ ਵੀ ਆ, ਉਹ ਹਾਈ ਕਾਰਬੋਹਾਈਡਰੇਟ ਤੋਂ ਆਉਣੀਆਂ। ਤੁਸੀਂ ਉਹ ਆਪਣੀਆਂ ਹਾਈ ਕਾਰਬੋਹਾਈਡਰੇਟ ਵਾਲੀਆਂ ਆਈਟਮਾਂ ਜਿਹੜੀਆਂ ਚੀਜ਼ਾਂ ਫਰੂ ਫੂਡ ਨੂੰ ਘਟਾ ਦਿਓ, ਦੂਜਾ ਫੂਡ ਖਾ ਲਓ, ਤੁਹਾਨੂੰ ਕੁਝ ਨਹੀਂ ਹੋਣਾ। ਹਾਂ, ਇੱਕ ਜ਼ਰੂਰ ਆ ਵੀ ਸਵੇਰੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਕੋਸ਼ਿਸ਼ ਕਰੋ ਵੀ ਜਿੰਨਾ ਵੀ ਤੁਹਾਡੇ ਕੋਲ ਫਰੂਟ ਖਾ ਹੁੰਦਾ ਉਹ ਖਾਓ। ਬਾਰਾਂ ਵਜੇ ਤੋਂ ਬਾਅਦ ਨਹੀਂ ਖਾਣਾ, ਕਿਉਂਕਿ ਐਨਰਜੀ ਬੋਡੀ ਨੂੰ ਸਵੇਰੇ ਚਾਹੀਦੀ ਹੁੰਦੀ ਹੈ, ਜਿੱਦਾਂ ਇੰਜਣ ਨੂੰ ਸਟਾਰਟ ਕਰਨ ਵਾਸਤੇ ਸਾਰੀਆਂ ਚੀਜ਼ਾਂ ਚਾਹੀਦੀਆਂ।
ਜੀ।
ਹੁਣ ਕਈ ਪਰਿਵਾਰ ਐਸੇ ਮੈਂ ਜਾਣਾ ਜਾਈਏ, ਉਹ ਫਰੂ- ਰਾਤ ਨੂੰ ਉਹਦਾ ਡਿਨਰ ਦਾ ਟਾਈਮ ਹੁੰਦਾ ਤੇ ਉਹ ਫਰੂਟ ਕੱਟ ਕੇ ਬਹਿ ਜਾਂਦੇ। ਉਹ ਜਿਹੜਾ ਰਾਤ ਨੂੰ ਫਰੂਟ ਖਾਣਾ ਤੁਹਾਨੂੰ ਸੌਣ ਦੇ ਵਿੱਚ ਪ੍ਰੋਬਲਮ ਲਿਆਊਗਾ, ਕਿਉਂਕਿ ਉਹ ਐਨਰਜੀ ਆ ਗਈ, ਉਹ ਫਿਰ ਬਾਡੀ ਨੂੰ ਕਹੂਗਾ ਵੀ ਤੂੰ ਕੰਮ ਕਰ ਹੋਰ, ਤੇ ਸੌਂ ਨਹੀਂ ਹੋਊਗਾ।
ਜੀ।
ਦੁਪਹਿਰ ਤੋਂ ਬਾਅਦ ਚ ਜਿੰਨੀ ਸੈਲਡ ਖਾ ਹੁੰਦੀ ਆ ਜਾਂ ਜੋ ਵੀ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਖਾਓ। ਦੂਜਾ, ਬਹੁਤੀਆਂ ਚੀਜ਼ਾਂ ਰਲਾ ਕੇ ਨਾ ਖਾਓ।
ਜੀ।
ਜੇ ਹੁਣ ਪ੍ਰਾਹੁਣਾ ਆਇਆ, ਆਪਾਂ ਪਹਿਲਾਂ ਪਿੰਡਾਂ ਰਹਿਣ ਵਾਲੇ ਆ, ਪਿੰਡਾਂ ਦੇ ਵਿੱਚ ਕੀ ਹੁੰਦਾ, ਇੱਕ ਸਬਜ਼ੀ ਹੁੰਦੀ ਸੀ, ਇੱਕ ਦਾਲ, ਆਹ ਹੀ ਕੁਛ। ਹੁਣ ਤਾਂ ਸਾਡੇ ਦਸ ਦਸ ਚੀਜ਼ਾਂ ਮੂਹਰੇ ਰੱਖ ਲੈਂਦੇ।
ਬਿਲਕੁਲ।
ਉਹ ਚੀਜ਼ਾਂ ਜਿਹੜੀਆਂ ਸਾਡਾ ਲਾਈਫ ਸਟਾਈਲ ਜਿਹੜਾ ਸੀ, ਜਿਹੜਾ ਸਾਡਾ ਜੀਵਨ ਜਾਚ ਸੀ, ਉਹ ਸਾਰੀ ਖਤਮ ਹੋ ਗਈ। ਅੱਜ ਹਰ ਘਰ ਦੇ ਵਿੱਚ ਐਡੇ ਐਡੇ ਬੁੱਕਾਂ ਦੇ ਬੁੱਕ ਗੋਲੀਆਂ ਦੇ ਪਏ ਆ।
ਹਰ ਬੰਦਾ ਗੋਲੀਆਂ ਤੇ ਲੱਗਾ ਹੋਇਆ।
ਦੱਸੋ ਪੰਜਾਹ ਸਾਲ ਪਹਿਲਾਂ ਆਪਾਂ ਦੱਸੋ ਪੰਜਾਹ ਸਾਲ ਪਹਿਲਾਂ ਪਿੰਡਾਂ ਦੇ ਵਿੱਚ ਕਿਹੜੇ ਡਾਕਟਰ ਹੁੰਦੇ ਸੀ? ਕੋਈ ਵੀ ਨਹੀਂ ਸੀ। ਬੇਬੇ ਨੂੰ ਪਤਾ ਹੁੰਦਾ ਸੀ ਵੀ ਪੁੱਤ ਇਹਦਾ ਢਿੱਡ ਦੁਖਦਾ, ਇਹਨੂੰ ਆਹ ਦੇ ਦੇ, ਜਵੈਣ ਲੂਣ ਲਾ ਕੇ ਦੇ ਦੇ। ਹਰ ਘਰ ਦੇ ਵਿੱਚ ਕਾਲਾ ਲੂਣ ਤੇ ਜਵੈਣ ਪਈ ਹੁੰਦੀ ਸੀ।
ਜੀ
ਪੁੱਤ ਇਹਦਾ ਢਿੱਡ ਦੁਖਦਾ ਆ, ਇਹਨੂੰ ਜਵੈਣ ਦੇ ਦਿਓ, ਨਿੰਬੂ ਨਾ ਦੇ ਦਿਓ, ਇਹੋ ਕੁਛ ਹੀ ਹੁੰਦਾ ਸੀ। ਪਰ ਕੀ ਹੋਇਆ, ਕੋ ਪਿਰਤ ਇਦਾਂ ਦੀ ਪਈ, ਨਾ ਤਾਂ ਬੇਬੇ ਉਦਾਂ ਦੀਆਂ ਰਹੀਆਂ ਤੇ ਨਾ ਹੀ ਨੋਹਾਂ ਉਦਾਂ ਦੀਆਂ ਰਹੀਆਂ। ਨੌ ਉਹ ਇਹ ਕਹਿੰਦੀ ਆ ਵੀ ਬੇਬੇ ਤੈਨੂੰ ਜ਼ਿਆਦਾ ਪਤਾ, ਫੋਨ ਦੇ ਵਿੱਚ ਤਾਂ ਸਾਰਾ ਕੁਝ ਹੀ ਗੂਗਲ ਦੱਸਣ ਡਿਆ। ਨਹੀਂ, ਜੋ ਸਾਡੇ ਮਾਪਿਆਂ ਦਾ ਤਜਰਬਾ, ਸਾਡੇ ਪੁਰਖਿਆਂ ਦਾ ਤਜਰਬਾ ਆ। ਤੁਸੀਂ ਹੈਪੀ ਜੀ ਦੱਸ ਰਹੇ ਸੀ ਵੀ ਜਿਹੜੇ ਬਜ਼ੁਰਗ ਨੇ ਤੁਹਾਡੇ ਨਾਲ ਕਈਆਂ ਦਾ ਮੇਲ ਹੁੰਦਾ ਰਿਹਾ।
ਜੀ।
ਮੈਂ ਚਾਹੁੰਦਾ ਕਿ ਉਹਨਾਂ ਨੂੰ ਵੀ ਇਦਾਂ ਦੀ ਸਕਰੀਨ ਤੇ ਲੈ ਕੇ ਆਓ, ਜਿਹੜੇ ਪੁਰਾਣੇ ਬਜ਼ੁਰਗ ਨੇ, ਉਹਨਾਂ ਤੋਂ ਸਾਨੂੰ ਸਾਰਾ। ਮੈਂ ਕੋਸ਼ਿਸ਼ ਕਰਦਾ ਜਿਹੜਾ ਮੈਨੂੰ ਕੋਈ ਬਜ਼ੁਰਗ ਮਿਲ ਜੇ ਕਿਤੇ ਪ੍ਰੋਗਰਾਮ ਤੇ ਗਿਆ, ਮੈਂ ਉਹਨੂੰ ਇਹੋ ਹੀ ਪੁੱਛਦਾ ਵੀ ਤੂੰ ਆਪਣਾ ਪਿਛੋਕੜ ਦੱਸ ਬਾਪੂ ਜੀ, ਤੁਸੀਂ ਕੀ ਕਰਦੇ ਹੁੰਦੇ ਸੀ, ਕਿੱਦਾਂ ਕਰਦੇ।
ਬਿਲਕੁਲ।
ਇੱਕ ਐਗਜ਼ਾਮਪਲ ਮੈਂ ਤੁਹਾਡੇ ਸਾਹਮਣੇ ਆ, ਸੱਤ ਅੱਠ ਸਾਲ ਪਹਿਲਾਂ ਮੇਰੀ ਸਰਜਰੀ ਹੋਈ, ਬਹੁਤ ਵੱਡਾ ਐਕਸੀਡੈਂਟ ਹੋ ਗਿਆ। ਡਾਕਟਰਾਂ ਨੇ ਸਤਾਰਾਂ ਅਠਾਰਾਂ ਗੋਲੀਆਂ ਲਾਤੀਆਂ। ਮੈਂ ਇੱਕ ਦਿਨ ਸਤਿਗੁਰੂ ਅੱਗੇ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਮੈਂ ਲੋਕਾਂ ਦੀ ਵੈਦਗਿਰੀ ਕਰਦਾ ਤੇ ਆਪ ਇੰਨੀਆਂ ਦਵਾਈਆਂ ਖਾਂਦਾ। ਮੈਂ ਕੀ ਕੀਤਾ, ਮੈਂ ਆਪਣੇ ਜੀਵਨ ਨੂੰ ਪੰਜਾਹ ਸੱਠ ਸਾਲ ਪਿੱਛੇ ਲੈ ਗਿਆ। ਜੋ ਮੇਰੀ ਮਾਂ ਮੈਨੂੰ ਖੁਰਾਕ ਖਾਉਂਦੀ ਖਿਲਾਉਂਦੀ ਸੀ, ਮੈਂ ਉਹ ਚੀਜ਼ਾਂ ਖਾਣੀਆਂ ਸ਼ੁਰੂ ਕਰਤਾ, ਦਵਾਈਆਂ ਛੱਡਤੀਆਂ। ਬਸ ਤੁਹਾਡਾ ਫੂਡ ਹੀ ਲਾਈਫ ਸਟਾਈਲ ਹੈ, ਬਿਮਾਰੀ ਕੋਈ ਨਹੀਂ ਗੀ।
ਵਾਹ ਜੀ ਵਾਹ। ਜੀ ਜੀ ਜੀ।
ਬਸ ਇੰਨਾ ਕੁ।
ਅੱਛਾ ਭਾਜੀ, ਤੁਸੀਂ ਕਾਫੀ ਦੇਰ ਤੋਂ ਫੋਰਨ ਹੋ ਹਨਾ?
ਜੀ।
ਬਹੁਤ ਸਾਲ ਹੋ ਗਏ ਤੁਹਾਨੂੰ। ਆਮ ਤੌਰ ਤੇ ਜਿਹੜੀ ਮੰਨਿਆ ਜਾਂਦਾ ਕਿ ਜਿਹੜੇ ਭਾਰਤੀ ਲੋਕਾਂ ਦਾ ਖਾਣਾ ਵਾ, ਖਾਸ ਕਰ ਸਾਡੇ ਪੰਜਾਬੀਆਂ ਦਾ, ਬੜਾ ਹੈਵੀ ਆ ਜਾਂ ਤਾਂ ਤਲਿਆ ਜਾਂ ਮਸਾਲੇਦਾਰ ਆ। ਬਾਹਰ ਤੁਸੀਂ ਅਮਰੀਕਾ ਰਹਿੰਦੇ ਹੋ, ਕੀ ਵਾਕਿਆ ਫਰਕ ਬਹੁਤ ਆ ਖਾਣ?
ਬਹੁਤ ਫਰਕ ਆ, ਬਹੁਤ ਫਰਕ ਆ।
ਹਾਂਜੀ।
ਜਿਹੜੇ ਜਿਹੜੇ ਸਾਡੇ ਪਹਿਲੇ ਫੂਡ ਸੀ ਨਾ, ਨਾਰਮਲ ਹੁੰਦਾ, ਸਾਡੀਆਂ ਬੀਬੀਆਂ ਨੂੰ ਪੁੱਛੋ ਉਹ ਕੀ ਕਰਦੀਆਂ, ਜੇ ਦਾਲ ਧਰੀ ਆ, ਪਹਿਲਾਂ ਤਾਂ ਸਵੇਰੇ ਹਾਰੇ ਦੇ ਵਿੱਚ ਆਪਾਂ ਦੁੱਧ ਪਾਈਦਾ ਸੀ, ਕਾੜਨੀ ਦੇ ਵਿੱਚ ਦੁੱਧ ਪਾ ਲਿਆ, ਉਹ ਜਦੋਂ ਹਟ ਜਾਣਾ ਮੁੜ ਕੇ ਦਾਲ ਧਰ ਦੇਣੀ।
ਜੀ। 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 ਜੀ।
ਹੁਣ ਦਾਲ ਸਾਰਾ ਕੁਝ ਬਣ ਗਿਆ, ਵਿੱਚ ਪਾਈਦਾ ਕੀ ਸੀ? ਸਾਰੇ ਮਸਾਲੇ ਆਪ ਕੁੱਟੇ ਹੁੰਦੇ ਸੀ, ਭੁੰਨ ਦੇਣੇ।
ਜੀ।
ਹੁਣ ਅੱਜ ਕੀ ਹੋ ਗਿਆ ਐਕਚੁਅਲੀ ਹੈਪੀ ਜੀ, ਜਿਹੜੇ ਮਸਾਲੇ ਆ, ਜਿੰਨੇ ਘਰ ਦੇ ਵਿੱਚ ਆਪਣੇ ਮਸਾਲੇ, ਇਹ ਮੈਡੀਸਨ ਆ।
ਜੀ। ਮੈਡੀਸਨ।
ਅਸੀਂ ਇਹਨਾਂ ਨੂੰ ਸਵਾਦ ਬਣਾ ਲਿਆ, ਉਹਨਾਂ ਨੂੰ ਭੁੰਨ ਭੁੰਨ ਕੇ ਉਹਨਾਂ ਦੇ ਜਿਹੜਾ ਉਹਨਾਂ ਦਾ ਐਕਚੁਅਲੀ ਉਹਨਾਂ ਦਾ ਜੋ ਸੀਗੀਆਂ ਚੀਜ਼ਾਂ, ਉਹ ਲੀਵਰ ਨੇ ਨਹੀਂ ਸਕੈਨ ਕੀਤੀਆਂ, ਕਿਉਂਕਿ ਜਗ੍ਹਾ
ਜੀ ਜੀ ਜੀ। ਮਤਲਬ ਜੋ ਉਹਨਾਂ ਦੀ ਤੁਸੀਂ ਕਹਿ ਰਹੇ ਕਿ ਜੋ ਉਹਨਾਂ ਦੀ ਲਿਮਟ ਹੈ ਖਾਣ ਦੀ, ਅਸੀਂ ਉਹ ਤੋਂ ਜ਼ਿਆਦਾ ਖਾ ਰਹੇ ਹਾਂ ਬਹੁਤ।
ਜ਼ਿਆਦਾ ਖਾ ਰਹੇ ਹਾਂ।
ਜੀ।
ਹੁਣ ਜਦੋਂ ਅਸੀਂ ਮਸਾਲੇ ਜਾਂਦੇ ਹਾਂ ਰੈਸਟੋਰੈਂਟਾਂ 'ਚ ਜਾਂ ਵਿਆਹਾਂ 'ਚ, ਸ਼ਾਦੀਆਂ ਦੇ ਵਿੱਚ, ਜਦੋਂ ਪਹਿਲੇ ਵਿਆਹ ਹੁੰਦੇ ਸੀ, ਸਾਡੇ ਪਿੰਡ ਦੀਆਂ ਹੀ ਪਰਿਵਾਰ ਹੁੰਦੇ ਸੀ ਜਿਨ੍ਹਾਂ ਨੂੰ ਆਪਾਂ ਨਾਈ ਝੀਰ ਇੱਦਾਂ ਕਹਿ ਕੇ ਕਹਿੰਦੇ ਸੀ, ਉਹਨਾਂ ਦਾ ਕਿੱਤਾ ਹੁੰਦਾ ਸੀ ਕਿ ਜਦੋਂ ਵਿਆਹ ਸ਼ਾਦੀ ਦੇ ਉੱਤੇ ਬਣਾਉਣਾ, ਉਹ ਫੂਡ ਉਹੀ ਬਣਾਉਂਦੇ ਸੀ।
ਜੀ ਜੀ।
ਹਲਵਾਈ ਤਾਂ ਆਪਣੇ ਦੇਖਦਿਆਂ ਦੇਖਦਿਆਂ ਆਏ ਆ, ਪਹਿਲਾਂ ਹਲਵਾਈ ਹੁੰਦੇ ਹੀ ਨਹੀਂ ਸੀ।
ਹਾਂਜੀ ਹਾਂਜੀ ਹਾਂ।
ਜਿਉਂ ਹਲਵਾਈ ਆਇਆ, ਮਸਾਲੇ ਜਿਹੜੇ ਆ ਡੱਬੀਆਂ 'ਤੇ ਆਉਣੇ ਸ਼ੁਰੂ ਹੋ ਗਏ।
ਜੀ।
ਹੁਣ ਮਸਾਲੇ ਖੁਦ ਮੈਡੀਸਨ ਆ, ਉਹਨਾਂ ਨੂੰ ਉਹਨਾਂ ਦੀ ਐਕਸਪਾਇਰੀ ਡੇਟ ਲਿਖੀ ਆ।
ਜੀ।
ਲੂਣ ਵੀ ਐਕਸਪਾਇਰ ਹੁੰਦਾ ਕਦੀ,
ਜੀ।
ਕਾਲੀ ਮਿਰਚ ਐਕਸਪਾਇਰ ਹੁੰਦੀ? ਪਰ ਅੱਜ ਦੇ ਬੱਚੇ ਦੇ ਦਿਮਾਗ ਦੇ ਵਿੱਚ ਇੱਕ ਚੀਜ਼ ਬਿਠਾਲ ਦਿੱਤੀ ਆ ਵੀ ਤੂੰ ਕੋਈ ਵੀ ਚੀਜ਼ ਖਾਣ ਤੋਂ ਪਹਿਲਾਂ ਐਕਸਪਾਇਰੀ ਡੇਟ ਦੇਖਣੀ।
ਜੀ।
ਅਸੀਂ ਉਹ ਚੀਜ਼ਾਂ ਦੇਖੀਆਂ। ਹੁਣ ਦੇਸੀ ਘੇ ਆ, ਸਾਡੀ ਮਾਂ ਸਾਨੂੰ ਤਿੰਨ ਸਾਲ ਪੁਰਾਣਾ ਘਿਓ ਖਿਲਾਉਂਦੀ ਸੀ।
ਜੀ।
ਜਿੰਨਾ ਘਿਓ ਪੁਰਾਣਾ ਦੇਸੀ ਹੋਈ ਜਾਊ, ਓਨਾ ਹੀ ਉਹ ਮੈਡੀਸਨ ਆ।
ਜੀ।
ਹਾਂਜੀ, ਪਰ ਹੋਇਆ ਕਿ ਉਹਦੇ ਤੇ ਵੀ ਐਕਸਪਾਇਰੀ ਡੇਟ, ਹਰ ਚੀਜ਼ ਤੇ ਐਕਸਪਾਇਰੀ ਡੇਟ, ਉਹਨੂੰ ਕੈਮੀਕਲ ਲਾ ਕੇ ਉਹਦੀ ਪੈਕਿੰਗ ਕਰ ਦਿੱਤੀ।
ਉਹਦਾ ਕਾਰਨ ਮਤਲਬ ਇਹ ਹੁੰਦਾ ਹੈ ਕਿ ਕੋਈ ਵੀ ਮਸਾਲਾ ਜਿਹੜਾ ਪੈਕੇਟ ਹੈ, ਜਿੱਥੇ ਐਕਸਪਾਇਰੀ ਡੇਟ ਲਿਖੀ ਹੈ, ਉਹਦੇ 'ਚ ਕੈਮੀਕਲ ਮਿਕਸ ਹੈ।
ਹਾਂ, ਹੰਡਰਡ ਪਰਸੈਂਟ, ਹੰਡਰਡ ਪਰਸੈਂਟ। ਹੁਣ ਉਹ ਕੈਮੀਕਲ ਕੀ ਆ?
ਜੀ।
ਹੁਣ ਦੁੱਧ ਆ, ਤੁਸੀਂ ਤਾਂ ਆਪਾਂ ਤੋਂ ਇੱਥੇ ਪੰਜਾਬ ਜਦੋਂ ਅਸੀਂ ਉੱਥੇ ਦੁੱਧ ਲੈਂਦੇ ਆ ਨਾ, ਉਹ ਹੁਣ ਆਪਾਂ ਪਿੰਡ ਦੇ ਰਹਿੰਦੇ, ਕਿੰਨੇ ਘੰਟੇ ਦੁੱਧ ਦੀ ਉਮਰ ਆ?
ਜੀ।
ਵੱਧ ਤੋਂ ਵੱਧ ਦਸ ਬਾਰਾਂ ਘੰਟੇ, ਚੌਵੀ ਘੰਟੇ ਜੇ ਉਬਾਲੇ ਦੇ ਕੇ ਰੱਖ ਲਾਂਗੇ।
ਜੀ।
ਪਰ ਉੱਥੇ ਜਿਹੜੇ ਦੁੱਧ ਚੱਕਦੇ ਆ, ਮਹੀਨਾ ਮਹੀਨਾ ਡੇਟ ਆ ਉਹਦੀ।
ਜੀ।
ਹੁਣ ਉਹ ਜਿਹੜਾ ਦੁੱਧ ਨੂੰ ਕੈਮੀਕਲ ਲੱਗਾ ਆ, ਉਹ ਜਿਹੜਾ ਮੁਰਦਿਆਂ ਨੂੰ ਕੈਮੀਕਲ ਲਾਈਦਾ ਸਿੱਧੇ ਬਹਾਨੇ 'ਚ, ਉਸ ਨਾਂ ਉਹਦਾ ਬੜਾ ਕੁਝ ਰੱਖਿਆ ਆ, ਉਹ ਕੈਮੀਕਲ ਲੱਗਦਾ।
ਜੀ। ਜੀ।
ਜਦੋਂ ਹੁਣ ਦੁੱਧ ਸਾਡੇ ਅੰਦਰ ਜਾਂਦਾ, ਦੁੱਧ ਤਾਂ ਸਾਡਾ ਬੇਸਿਕ ਹੀ ਆ ਨਾ, ਆਪਾਂ ਛੋਟੇ ਹੁੰਦਿਆਂ ਤੋਂ ਮਾਂ ਦੇ ਦੁੱਧ ਤੋਂ ਸਟਾਰਟ ਕਰਕੇ ਆਪਾਂ ਜਵਾਨੀ 'ਚ ਵੀ ਅਸੀਂ ਹੁਣ ਚਾਰ ਚਾਰ ਕਿਲੋ ਦੁੱਧ ਰੋਜ਼ ਪੀਂਦੇ ਰਹੇ ਹਾਂ।
ਜੀ।
ਜਵਾਨੀ ਵੇਲੇ। ਹੁਣ ਕੀ ਆ, ਉਹ ਦੁੱਧ ਜਦੋਂ ਅੰਦਰ ਜਾਂਦਾ, ਉਹ ਲੀਵਰ ਉਹਦੀ ਪ੍ਰੋਸੈਸਿੰਗ ਕਰਨੀ ਚਾਹੁੰਦਾ, ਪਰ ਉਹ ਜਿਹੜਾ ਕੈਮੀਕਲ ਆ ਉਹਦੀ ਪ੍ਰੋਸੈਸਿੰਗ ਕਰਨ ਨਹੀਂ ਦਿੰਦਾ।
ਜੀ।
ਲੀਵਰ ਬਿਮਾਰ ਹੋ ਜਾਂਦਾ, ਜਿਹਦੇ ਘੋਲ ਘੋਲ ਕੇ ਉਹਦੇ ਨਾਲ ਫਾਈਟ ਕਰ ਕਰਕੇ ਬਿਮਾਰ। ਇਸ ਕਰਕੇ ਜਿਹੜੀ ਚੀਜ਼ ਦੇ ਉੱਤੇ ਐਕਸਪਾਇਰੀ ਡੇਟ ਲਿਖੀ ਆ, ਸਮਝ ਲਓ ਵੀ ਉਹਨੂੰ ਉਹ ਕੈਮੀਕਲ ਲਗਾਇਆ।
ਜੀ ਜੀ ਜੀ। ਬਾਜ਼ਾਰੀ ਚੀਜ਼ਾਂ ਤੋਂ ਮੈਂ ਜਿੰਨਾ ਕੁ ਸਮਝਿਆ, ਭਾਜੀ ਕਹਿਣਾ ਚਾਹੁੰਦਾ ਕਿ ਬਾਜ਼ਾਰੀ ਚੀਜ਼ਾਂ ਤੋਂ ਸਾਨੂੰ ਅਵੋਇਡ ਕਰਨਾ ਚਾਹੀਦਾ।
ਬਿਲਕੁਲ ਕੋਸ਼ਿਸ਼ ਕਰੋ। ਪਹਿਲੀ ਗੱਲ ਤਾਂ ਸਾਡੇ ਹਰ ਘਰ ਦੇ ਵਿੱਚ ਇੰਨਾ ਕੁ ਆਪਣਾ ਸ਼ੌਕ ਰੱਖੋ ਵੀ ਆਪਣੇ ਘਰ ਦੇ, ਹੁਣ ਮੈਂ ਉੱਥੇ ਨਿਊਯਾਰਕ ਦੇ ਵਿੱਚ ਰਹਿੰਦਾ, ਹਜੇ ਕਿ ਮੈਂ ਇਕੱਲਾ ਰਹਿੰਦਾ ਮੈਂ ਹਰ ਚੀਜ਼ਾਂ ਜਿਹੜੀਆਂ ਆਪਣੀ ਬਾਹਰ ਕਿਆਰੀਆਂ ਦੇ ਵਿੱਚ ਲਾਇਆ, ਜਿੰਨਾ ਕੁ ਮੈਨੂੰ ਖਾਣਾ ਹੁੰਦਾ
ਜੀ, ਆਪਣੇ ਖਾਣ ਜੋਗਾ। ਬਿਲਕੁਲ ਠੀਕ ਹੈ।
ਸਾਰਾ ਕੁਝ ਆਪਣੇ। ਜੇ ਤੁਸੀਂ ਜੀਵਨ ਦੇ ਵਿੱਚ ਤੁਹਾਡੇ ਬੱਚੇ ਹੀ ਸਭ ਕੁਝ ਆ, ਕੀ ਕਰੋਗੇ ਸਰਮਾਏ ਨੂੰ? ਜੇ ਤੁਹਾਡੇ ਧੀ ਪੁੱਤ ਹੀ ਬਿਮਾਰ ਰਹਿ ਗਏ, ਹਸਪਤਾਲਾਂ ਦੇ ਵਿੱਚ ਪਏ, ਕੀ ਕਰਨੀ ਤੁਸੀਂ ਐਸੀ ਜਾਇਦਾਦਾਂ?
ਜੀ,
ਆਪਣੇ ਬੱਚਿਆਂ ਨੂੰ ਸੰਭਾਲਣ ਵਾਸਤੇ ਉਹਨਾਂ ਨੂੰ ਸ਼ੁੱਧ ਫੂਡ ਦਿਓ, ਕੈਮੀਕਲ ਵਾਲੇ ਫੂਡ ਨਾ ਦਿਓ, ਨੈਚੁਰਲ ਫੂਡ ਦਿਓ ਬੱਚਿਆਂ ਨੂੰ, ਜਿਹੜੇ ਕਿ ਤੁਹਾਡੀ ਉਹਨਾਂ ਨੇ ਹੀ ਤੁਹਾਡਾ ਫਿਊਚਰ ਸਾਂਭਣਾ ਹੈ। ਜੇ ਬੱਚੇ ਹੀ ਬਿਮਾਰ, ਤੁਹਾਡੇ ਤੋਂ ਪਹਿਲਾਂ ਹੀ ਬੱਚੇ ਬਿਮਾਰ ਹੋ ਗਏ, ਤਾਂ ਤੁਹਾਨੂੰ ਕਿਹਨੇ ਸਾਂਭਣਾ ਹੈ?
ਜੀ
ਤੁਹਾਨੂੰ ਤਾਂ ਹੈਪੀ ਜੀ ਪਤਾ, ਆਪਣੇ ਬਾਪੂ ਜੀ ਹੁਣ ਛਿਆਨਵੇਂ ਸਾਲ ਦੇ, ਛਿਆਨਵੇਂ ਈਅਰ ਦੇ ਹੋ ਕੇ ਪੂਰੇ ਹੋਏ, ਚੜ੍ਹਦੀਆਂ ਕਲਾ 'ਤੇ ਪੂਰੇ ਹੋਏ, ਘਰੇ ਹੀ ਸਵਾਸ ਦਿੱਤੇ ਉਹਨਾਂ ਨੇ।
ਜੀ,
ਔਰ ਪੰਦਰਾਂ ਸਾਲ ਹੋ ਗਏ ਆ, ਦੇਖ ਲਓ ਵੀ ਉਹ ਆਪਣੀ ਕੋਈ ਮੈਡੀਸਨ ਕੋਈ ਕੁਛ ਨਹੀਂ ਸੀ, ਸਿਰਫ ਦੇਸੀ। ਰੋਜ਼ ਉਹਨਾਂ ਨੂੰ ਬਾਪੂ ਜੀ ਨੂੰ ਮੈਂ ਕਾਲ ਕਰਕੇ, ਬਾਪੂ ਜੀ ਅੱਜ ਕੀ ਖਾਧਾ? ਓਂਕਾਰ ਸਿੰਘ ਨੂੰ ਪੁੱਛਣਾ, ਕਾਕਾ ਕੀ ਦਿੱਤਾ ਅੱਜ ਬਾਪੂ ਜੀ ਨੂੰ? ਨੈਚੁਰਲ ਫੂਡ 'ਤੇ ਆਓ, ਉਸ ਪਰਮਾਤਮਾ ਦੇ ਨਾਲ ਸ੍ਰਿਸ਼ਟੀ ਨਾਲ ਜੁੜੋ। ਐਕਚੁਅਲੀ ਹੈਪੀ ਜੀ ਆਪਣੇ ਵੱਡੇ ਹੋ ਜਾਣੇ ਐਪੀਸੋਡ।
ਜੀ,
ਜਿੱਦਾਂ ਪਰਮਾਤਮਾ ਨੇ ਸਭ ਤੋਂ ਪਹਿਲਾਂ ਮਨੁੱਖ ਨੂੰ ਬਣਾਉਣ ਤੋਂ ਪਹਿਲਾਂ ਬਨਸਪਤੀ ਬਣਾਈ ਹੈ ਬਨਸਪਤੀ ਤੋਂ ਬਾਅਦ ਜੀਵ ਜੰਤੂ ਬਣਾਇਆ, ਜੀਵ ਜੰਤੂ ਤੋਂ ਬਾਅਦ ਮਨੁੱਖ ਬਣਾਇਆ।
ਜੀ, ਫਿਰ ਬਣਾਇਆ।
ਮਨੁੱਖ ਦੇ ਵਿੱਚ ਜਿੰਨੇ ਜਾਨਵਰ ਆ, ਹਰ ਜਾਨਵਰ 'ਚ ਇੱਕ ਗੁਣ ਤੇ ਇੱਕ ਅਵਗੁਣ ਆ। ਮਨੁੱਖ ਦੇ ਵਿੱਚ ਸਾਰੇ ਜਾਨਵਰਾਂ ਦੇ ਗੁਣ ਆ ਤੇ ਸਾਰੇ ਜਾਨਵਰਾਂ ਦੇ ਅਵਗੁਣ ਆ।
ਆਵਗੁਣ ਹੈ।
ਆਪਾਂ ਕਹਿ ਨਹੀਂ ਦਾ ਦੇਖ ਕਿੱਦਾਂ ਕੁੱਤੇ ਵਾਂਗੂ ਭੌਂਕਦਾ ਜਾਂ ਕਿ ਕਿ ਬਾਂਦਰ ਵਾਲੇ ਕੰਮ ਕਰਨ ਡਿਆ, ਯਾਨੀ ਉਹਦੇ ਗੁਣ ਤੇ ਅਵਗੁਣ ਜਿਹੜੇ ਆ ਉਹ ਹਰ ਜੀਵ ਜੰਤੂ ਦੇ ਸਾਡੇ ਕੋਲ ਆ। ਇਸ ਕਰਕੇ ਬਨਸਪਤੀ ਅਕਾਲ ਪੁਰਖ ਨੇ ਇਸ ਕਰਕੇ ਪਈ, ਉਹਨੂੰ ਪਤਾ ਇਸ ਮਨੁੱਖ ਨੂੰ ਕੀ ਚਾਹੀਦਾ।
ਜੀ
ਜਿਉਂ-ਜਿਉਂ ਅਸੀਂ ਵਿਗਿਆਨ ਨੇ ਤਰੱਕੀ ਕੀਤੀ, ਤਿਉਂ ਤਿਉਂ ਜਿਹੜਾ ਕੋਆਪਰੇਟਰ ਸੀਗਾ ਉਹਨੇ ਮਨੁੱਖ ਨੂੰ ਆਪਣੇ ਹੱਥ ਦੇ ਵਿੱਚ ਲੈਣਾ ਸ਼ੁਰੂ ਕਰਤਾ ਕਿ ਇੱਕ ਐਸੀ ਮਨੁੱਖ ਇੱਕ ਐਸੀ ਚੀਜ਼ ਆ ਕਿ ਹਰ ਤਿੰਨ ਘੰਟਿਆਂ ਬਾਅਦ ਖਾਈ ਜਾਂਦਾ, ਗਾਰਬੇਜ ਕਰੀ ਜਾਂਦਾ, ਖਾਈ ਜਾਂਦਾ, ਗਾਰਬੇਜ ਕਰੀ ਜਾਂਦਾ। ਇਸ ਕਰਕੇ ਉਹਨੇ ਕੋਆਪਰੇਟਿਵ ਸਿਸਟਮ ਨੇ ਆਪਣੇ ਹੱਥ ਦੇ ਵਿੱਚ ਲੈ ਲਿਆ। ਪਹਿਲਾਂ ਆਪਾਂ ਛੋਟੇ ਹੁੰਦੇ ਤੁਹਾਨੂੰ ਯਾਦ ਹੋਣਾ, ਕਣਕ ਜਿਹੜੀ ਸੀ ਆਮ ਬੀਬੀਆਂ ਜਿਹੜੀਆਂ ਸੀ ਘਰ ਪੀਂਹਦੀਆਂ ਸੀ, ਛਿਲਕੇ ਸਮੇਂ ਹੀ ਖਾਂਦੇ ਸੀ।
ਜੀ, ਹੂੰ
ਹੌਲੀ ਹੌਲੀ ਕਰਕੇ ਰੂਲੇ ਲੱਗਣੇ ਸ਼ੁਰੂ ਹੋ ਗਏ, ਮੈਦਾ ਹਾਫ ਮੈਦਾ ਹੋ ਗਿਆ, ਮੁੜ ਕੇ ਜਿਹੜਾ ਪੂਰਾ ਮੈਦਾ ਹੋ ਗਿਆ। ਹੁਣ ਜਿਹੜਾ ਮੈਦਾ ਆ ਜਿਹੜਾ ਖਾਂਦੇ ਆ, ਉਹਨੂੰ ਘੱਟ ਤੋਂ ਘੱਟ ਛੱਤੀ ਘੰਟੇ ਲੱਗਦੇ ਬਾਡੀ ਦੇ ਅੰਦਰ ਜਾ ਕੇ ਉਹਦੀ ਵੇਸਟੇਜ ਬਣਨ ਨੂੰ।
ਜੀ।
ਤੇ ਕਣਕ ਜਿਹੜੀ ਅਸੀਂ ਰੋਟੀ ਖਾਂਦੇ ਆ, ਕਣਕ ਦੀ ਸਾਡੀ ਮਾਨਸਿਕਤਾ ਇਹ ਹੋ ਗਈ ਆ ਕਿ ਕਣਕ ਤੋਂ ਬਿਨਾਂ, ਸਾ ਰੋਟੀ ਤੋਂ ਬਿਨਾਂ ਸਾਰਾ ਕੁਝ ਖਾ ਕੇ ਬੈਠੀ ਨਾ, ਰੋਟੀ ਨਹੀਂ ਲਿਆਉਣੀ ਭਾਈ। ਸਾਡੀ ਮਾਨਸਿਕਤਾ ਅੱਜ ਇੱਥੇ ਆ ਕੇ ਖੜੀ ਹੋ ਗਈ ਵੀ ਰੋਟੀ ਤੋਂ ਬਿਨਾਂ ਗੱਲ ਹੀ ਕੋਈ ਨਹੀਂ। ਰੋ
ਰੋਟੀ ਦੀ ਭਾਜੀ ਤੁਸੀਂ ਗੱਲ ਕੀਤੀ ਹੈ, ਰੋਟੀ ਤੋਂ ਜ਼ਿਆਦਾ ਇੱਕ ਜਿਹੜਾ ਹੋਰ ਸਾਡਾ ਟ੍ਰੈਂਡ ਬਣਿਆ ਹੋਇਆ ਚਾਹ ਦਾ, ਚਾਹ ਬਾਰੇ ਤੁਹਾਡਾ ਕੀ ਖਿਆਲ?
ਹਾਂ, ਚਾਹ ਐਕਚੁਅਲੀ ਸਾਡੀ ਲਾਈਫ ਦਾ ਲਾਈਫ ਦੇ ਵਿੱਚ ਸਾਡੀ ਚਾਹ ਨਹੀਂ ਸੀਗੀ।
ਜੀ।
ਮੇਰੇ ਸਾਡੀ ਮਾਤਾ ਨੇ ਸਾਨੂੰ ਤਕਰੀਬਨ ਚੌਵੀ ਪੱਚੀ ਸਾਲ ਦੀ ਉਮਰ ਤੱਕ ਚਾਹ ਨਹੀਂ ਪੀਣ ਦਿੱਤੀ।
ਜੀ।
ਬਾਅਦ 'ਚ ਚਲੋ ਜਦੋਂ ਕਹਿੰਦੇ ਹੁੰਦੇ ਨਾ ਵੀ ਜਵਾਨ ਬੱਚਾ ਹੋ ਜਾਂਦਾ, ਫਿਰ ਆਪ ਹੁਦਰੀਆਂ ਕਰਨੀਆਂ, ਸੋ ਫਿਰ ਵੀ ਮੈਂ ਸੋਲਾਂ ਸਾਲ ਉਦੋਂ ਬਾਅਦ ਥੋੜ੍ਹਾ ਚਿਰ ਚਾਹ ਪੀਤੀ, ਸੋਲਾਂ ਸਾਲ ਫਿਰ ਮੈਂ ਚਾਹ ਨਹੀਂ ਪੀਤੀ।
ਅੱਛਾ ਜੀ।
ਹੁਣ ਵੀ ਮੈਂ ਕਿਤੇ ਹੋਵੇ ਜਿੱਦਾਂ ਡਿਪ ਕਰ ਲਵਾਂ ਕਾਲੀ ਜਿਹੀ ਚਾਹ। ਵੈਸੇ ਜਦੋਂ ਚਾਹ ਵੈਸੇ ਤਾਂ ਪੀਓ ਨਾ, ਕੋਸ਼ਿਸ਼ ਕਰੋ ਜੇ ਪੀਣੀ ਆ ਤੇ ਬਲੈਕ ਟੀ ਪੀ ਲਓ ਜਾਂ ਬਲੈਕ ਕੌਫੀ ਪੀ ਲਓ।
ਜੀ।
ਜੇ ਦੁੱਧ ਪੀਣਾ ਤੇ ਦੁੱਧ ਹੀ ਪੀਓ। ਸਾਡੀ ਮਾਨਸਿਕਤਾ ਕੀ ਆ ਵੀ ਦੁੱਧ 'ਚ ਪੱਤੀ ਪਾਓ।
ਹਾਂਜੀ।
ਉਹ ਇੱਕ ਇੱਕ ਤੁਸੀਂ ਪੀ ਕੇ ਕਦੀ ਦੇਖਿਓ, ਤਜਰਬਾ ਨਹੀਂ ਕਰਦੇ, ਜਦ ਦੁੱਧ 'ਚ ਪੱਤੀ ਪਾ ਕੇ ਪੀਓਗੇ ਤੁਹਾਨੂੰ ਖੱਟੇ ਖੱਟੇ ਡਕਾਰ ਤੇ ਤੁਹਾਡੇ ਇੱਥੇ ਭਾਰਾ ਭਾਰਾਪਨ ਹੋਣਾ ਸ਼ੁਰੂ ਹੋ ਜਾਊ, ਕਿਉਂਕਿ ਚਾਹ ਪੱਤੀ ਦੇ ਨਾਲ ਦੁੱਧ ਜਦੋਂ ਮਿਲ ਜਾਂਦਾ ਉਹ ਜ਼ਹਿਰ ਬਣਨਾ ਸ਼ੁਰੂ ਹੋ ਜਾਂਦਾ, ਰਿਐਕਸ਼ਨ ਹੋ ਜਾਂਦਾ।
ਜੀ। ਰਿਐਕਸ਼ਨ ਹੋ ਜਾਂਦਾ ਉਹਦਾ।
ਹਾਂ, ਦੁੱਧ ਪੀਣਾ ਉਬਾਲ ਕੇ ਦੁੱਧ ਪੀਓ, ਕੱਲਾ ਪੀਓ, ਪਰ ਚਾਹ ਪੱਤੀ ਨਾ ਵਿੱਚ ਪਾਓ। ਇਹ ਚੀਜ਼ਾਂ ਦਾ ਧਿਆਨ ਰੱਖੋ। ਹਾਂ, ਬੜੀ ਵਧੀਆ ਚੀਜ਼ਾਂ ਨੇ, ਚਾਰ ਪੰਜ ਚੀਜ਼ਾਂ ਮਿਲਾ ਕੇ ਰੱਖੋ, ਜਿੱਦਾਂ ਮਲੱਠੀ ਹੋ ਗਈ, ਛੋਟੀ ਇਲਾਇਚੀ ਹੋ ਗਈ, ਦਾਲਚੀਨੀ ਹੋ ਗਈ, ਤਿੰਨ ਚੀਜ਼ਾਂ ਇਹ ਮਿਲਾ ਲਓ, ਜ਼ਿਆਦੀਆਂ ਚੀਜ਼ਾਂ ਨਹੀਂ ਇਕੱਠੀਆਂ ਕਰਨੀਆਂ।
ਹਾਂਜੀ। ਜੀ।
ਮੇਰੇ ਵੈਦ ਭਰਾ ਬਹੁਤ ਆ, ਉਹ ਕਹਿੰਦੇ ਜੀ ਆਹ ਵੀ ਪਾ ਲਓ, ਆਹ ਵੀ ਪਾ ਲਓ, ਉਬਾਲ ਕੇ ਅੱਧਾ ਪਾਣੀ ਰਹਿ ਜਾਏ ਫੇਰ ਪੀਓ ਜੀ। ਨਹੀਂ, ਇੱਦਾਂ ਨਹੀਂ ਕਰਨੀ। ਜਦੋਂ ਚੀਜ਼ ਉਬਾਲੀ ਗਈ ਸਮਝ ਲਓ ਉਹਦਾ ਪੰਜਾਹ ਪਰਸੈਂਟ ਉਹਦਾ ਅਸਰ ਖਤਮ।
ਖਤਮ ਹੋ ਗਿਆ।
ਜਦੋਂ ਤੁਸੀਂ ਇੱਦਾਂ ਪੀਣਾ, ਦੋ ਦੋ ਤਿੰਨ ਤਿੰਨ ਚੀਜ਼ਾਂ ਬਣਾ ਕੇ ਰੱਖੋ। ਵੱਡੀ ਇਲਾਇਚੀ ਹੋ ਗਈ, ਮਘਾਂ ਹੋ ਗਈਆਂ, ਦਾਲਚੀਨੀ ਹੋ ਗਈ, ਉਹ ਰਲਾ ਕੇ ਰੱਖ ਲਓ।
ਜੀ।
ਅੱਗੇ ਬੇਬੇ ਆਪਣੀਆਂ ਇੱਦਾਂ ਹੀ ਕਰਦੀਆਂ ਹੁੰਦੀਆਂ ਸੀ ਵੱਡੀਆਂ, ਜੇ ਕਿਸੇ ਨੂੰ ਬੱਚੇ ਨੂੰ ਇਲਾਇਚੀ ਵੱਡੀ ਉਬਾਲ ਕੇ ਰੱਖਦੀਆਂ ਸੀ, ਜਦੋਂ ਦੁੱਧ ਦੇਣਾ ਉਹਨੂੰ ਚਮਚਾ ਡੇਢ ਚਮਚਾ ਉਹਦਾ ਵਿੱਚ ਪਾਣੀ ਦਾ ਪਾ ਦੇਣਾ, ਜਿਹੜੀ ਰੇਸ਼ਾ ਨਹੀਂ ਬਣੂਗੀ।
ਜੀ।
ਹੁਣ ਸਾਡੀਆਂ ਬੱਚੀਆਂ ਨੂੰ ਇਸ ਚੀਜ਼ਾਂ ਦਾ ਪਤਾ ਨਹੀਂ, ਕਿਉਂਕਿ ਉਹਦੀ ਮਾਂ ਨੇ ਨਾ ਉਹਦੀ ਸੱਸ ਨੂੰ ਪਤਾ ਹੈ, ਨਾ ਉਹਦੀ ਮਾਂ ਨੂੰ ਪਤਾ ਹੈ। ਮੈਂ ਕਹਿੰਦਾ ਹੁੰਦਾ ਅਕਸਰ ਇਹ ਗੱਲ ਨੂੰ, ਆਪਣੇ ਇੱਥੇ ਦਿੰਦੇ ਨਾ ਸਿੱਖਿਆ ਬੱਚੀ ਨੂੰ ਵੀ ਇਹ ਬੱਚੀ ਨੂੰ ਅੱਜ ਸਿਹਰਾ ਤੇ ਸਿੱਖਿਆ ਪੜ੍ਹਦੇ ਆ, ਉਹ ਮੈਂ ਕਹਿੰਦਾ ਹੁੰਦਾ ਅੱਜ ਨਾ ਸਿੱਖਿਆ ਦਿਓ, ਜਦੋਂ ਵੀਹ ਸਾਲ ਇਹਦੇ ਜੰਮਣ ਤੋਂ ਵੀਹ ਸਾਲ ਪਹਿਲਾਂ ਦੀ ਸਿੱਖਿਆ ਹੋਣੀ ਚਾਹੀਦੀ, ਇਹਦੀ ਮਾਂ ਦੇ ਜਨਮ ਤੋਂ ਪਹਿਲਾਂ ਸਿੱਖਿਆ ਹੋਣੀ ਚਾਹੀਦੀ।
ਜੀ। ਜੀ ਜੀ ਜਨਮ ਜਨਮ ਤੋਂ ਬੱਚਾ।
ਹਾਂਜੀ, ਸਾਡੀ ਜੇ ਸਮਾਜ ਨੂੰ ਸੁਧਾਰਨਾ, ਜਿੰਨਾ ਚਿਰ ਸਾਡੀ ਔਰਤ, ਸਾਡੀ ਸਮਾਜ ਦੀ ਧੀਆਂ ਭੈਣਾਂ ਸਾਡੀਆਂ ਅਵੇਅਰ ਨਹੀਂ ਹੋਣਗੀਆਂ, ਕੁਛ ਨਹੀਂ ਬਣ ਸਕਦਾ। ਜੇ ਸਮਾਜ ਦੀ ਵਧੀਆ ਸਿਰਜਣਾ ਹੋਣੀ ਆ, ਸਾਡੀ ਇਸ ਜਿਹਨੂੰ ਗੁਰੂ ਸਾਹਿਬ ਨੇ ਕਿਹਾ ਆ, ਮਾਂ ਜਿਹੜੀ ਆ ਨਾ, ਇਹਦੇ ਤੋਂ ਬਿਨਾਂ ਮਾਂ ਹੀ ਇੱਕ ਪਹਿਲਾ ਸ਼ਬਦ ਹੈ ਸਾਰੇ ਰਿਸ਼ਤਿਆਂ ਦੇ ਵਿੱਚ। ਪੇ ਵੀ ਬਾਅਦ ਚ ਆਉਂਦਾ, ਹਜੇ ਕਿ ਪੇ ਦੀ ਵੀ ਬਹੁਤ ਕੁਰਬਾਨੀ ਹੁੰਦੀ ਆ, ਪਰ ਮਾਂ ਦਾ ਸ਼ਬਦ ਜਿਹੜਾ ਪਹਿਲਾ ਆਉਂਦਾ।
ਇਸ ਕਰਕੇ ਸਾਡੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ ਅਵੇਅਰ ਹੋਣਾ ਪਊਗਾ, ਉਹਨਾਂ 'ਤੇ ਅਵੇਅਰਨੈਸ ਆਉਣੀ ਪਊਗੀ, ਲੈਣਗੀਆਂ ਤਾਂ ਹੀ ਸਾਡੇ ਸਮਾਜ ਦਾ ਸੁਧਾਰ ਆ। ਬਾਕੀ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਹੈਪੀ ਜੀ। ਤੁਸੀਂ ਜਿੰਨੇ ਵੀ ਬਜ਼ੁਰਗ ਤੁਹਾਨੂੰ ਕਦੇ ਮਿਲਣ ਨਾ, ਵੱਡੀਆਂ ਬੇਬੇ ਮਿਲਣ, ਉਹਨਾਂ ਨੂੰ ਦੇਖੋ, ਉਹਨਾਂ ਦੇ ਕੋਲ ਖਜ਼ਾਨੇ ਪਏ ਨੇ, ਉਹਨਾਂ ਦੇ ਕੋਲ ਕੋਈ ਬਹਿਣ ਵਾਲਾ ਨਹੀਂਗਾ, ਜਿਹੜਾ ਉਹ ਦੱਸਣਾ ਚਾਹੁੰਦੀਆਂ ਨੇ ਪਰ ਉਹਨਾਂ ਕੋਲ ਕੋਈ ਸੁਣਨ ਵਾਲਾ ਨਹੀਂਗਾ ਇਸ ਵੇਲੇ, ਕਿਉਂਕਿ ਹਰ ਇੱਕ ਦੇ ਹੱਥ ਦੇ ਵਿੱਚ ਹਥਿਆਰ ਆ ਗਿਆ।
ਸੁਣਨ ਵਾਲਾ ਨਹੀਂ।
ਕੀ? ਫੋਨ। ਬਜ਼ੁਰਗਾਂ ਦੇ ਕੋਲ ਬੈਠਦੇ ਨਹੀਂ, ਜੇ ਬੈਠੋਗੇ ਤਾਂ ਤੁਹਾਨੂੰ ਪਤਾ ਲੱਗੂ।